ਆਪਾਂ ਪਿਛਲਾ ਵੀਡੀਓ ਇੱਕ ਵੇਖਿਆ ਸੀ ਜਿਹਦੇ ਵਿੱਚ ਆਪਾਂ ਮਤਲਬ ਕਿਹੜੀ ਪਰਖ, ਬਿਲਕੁਲ ਪਰਖ,
ਪਰਖ। ਸਨੀ ਰੰਧਾਵਾ, ਰੰਮੀ ਤੇ ਪ੍ਰਿੰਸ ਰੰਧਾਵਾ।
ਰਮੀ ਤੇ ਪ੍ਰਿੰਸ ਰੰਧਾਵਾ, ਉਹਨਾਂ ਦਾ ਵੀ ਵੇਖਿਆ ਸੀ।
ਹਾਂ,
ਕੁਲਦੀਪ ਰੰਧਾਵਾ ਜੀ ਉਹਨਾਂ ਦਾ ਵੀ ਵੇਖਿਆ ਸੀ।
ਕੁਲਦੀਪ ਰੰਧਾਵਾ ਵੀ
ਆਪਾਂ ਪ੍ਰਿੰਸ ਰੰਧਾਵਾ ਤੇ ਰੰਮੀ ਰੰਧਾਵਾ ਹੁਣਾਂ ਦਾ ਨਾ ਚੜ੍ਦਾ ਲਹਿੰਦਾ ਪਾਸਾ, ਚੜ੍ਦਾ ਲਹਿੰਦਾ ਪਾਸਾ ਦੁਨੀਆ ਵੇਖ ਤੇ ਲੈਂਦੀ ਆ, ਇੱਕ ਗਾਣਾ ਉਹਨਾਂ ਦਾ ਤੁਹਾਨੂੰ ਸੁਣਾਵਾਂਗੇ, ਉਹ ਸੁਣਿਓ।
ਉਤਾਰ ਚੜਾਓ, Ups and down.
ਮਤਲਬ ਇੱਕ ਆਪਾਂ ਆਨੇ ਆ ਨਾ ਪਾਣੀ ਜਿਹੜਾ ਇੱਕ ਕਹਾਵਤ ਬਣੀ ਹੈ, ਪਾਣੀ ਲਹਿੰਦੇ ਵਾਲੇ ਪਾਸੇ ਨੂੰ ਹੀ ਜਾਂਦਾ ਬਹੁਤਾ।
ਹਾਂ,
ਠੀਕ ਆ, ਜਿਹੜਾ ਮਤਲਬ ਬੰਦਾ ਮਾੜਾ ਹੁੰਦਾ ਉਹਦੇ ਵੱਲ ਨੂੰ ਹਰ ਕੋਈ ਚੜ੍ਹਾਈ ਕਰਦਾ, ਜਿਹੜਾ ਤਗੜਾ ਹੁੰਦਾ ਉਹਨੂੰ ਕੋਈ ਵੀ ਨਹੀਂ ਆਉਂਦਾ। ਐਕਚੁਅਲੀ ਉਹਦੇ ਉੱਤੇ ਗੱਲ ਕੀਤੀ ਇਹਦੇ ਵਿੱਚ ਕਿ ਚੜ੍ਦਾ ਲਹਿੰਦਾ ਪਾਸਾ ਦੁਨੀਆਂ ਵੇਖ ਤੇ ਲੈਂਦੀ ਹੈ। ਬੜਾ ਸੋਹਣਾ ਮਤਲਬ
ਅੱਛਾ, ਪੰਜਾਬੀ ਦੇ ਵਿੱਚ ਕਹਾਵਤਾਂ ਕਿਹੜੀਆਂ ਸੋਹਣੀਆਂ ਵਾ, ਚੜ੍ਹਦੇ ਸੂਰਜ ਨੂੰ ਸਲਾਮ, ਚੜ੍ਹਦੀ ਗੁੱਡੀ ਦੇ ਨਾਲ।
ਚਲੋ ਆਪਾਂ ਪਹਿਲੇ ਵੀਡੀਓ ਵੇਖ ਲਈਏ, ਫੇਰ ਤੇਰੀਆਂ ਕਹਾਵਤਾਂ ਵੱਲ ਵੀ ਆਉਂਦੇ ਆ।
ਕੀ ਦੁਨੀਆ ਦੀ ਦੱਸਾਂ ਯਾਰੋ ਏ, ਸੋਚ ਸੋਚ ਕੇ ਹੱਸਾਂ ਯਾਰੋ।
ਆਹਾ,
ਕੀ ਦੁਨੀਆ ਦੀ ਦੱਸਾਂ ਯਾਰੋ ਵੇ, ਸੋਚ ਸੋਚ ਕੇ ਹੱਸਾਂ ਯਾਰੋ।
ਹੋ ਤਗੜੇ ਤਾਂ ਹੀ ਕਰੇ ਸਲਾਮਾਂ ਓਏ, ਮਾੜੇ ਦੇ ਗਲ ਪੈਂਦੀ ਆ।
ਹੋ ਚੜ੍ਦਾ ਲਹਿੰਦਾ ਪਾਸਾ ਦੁਨੀਆ ਵੇ
ਵੇਖ ਹੀ ਲੈਂਦੀ ਆ।
ਓਏ ਹੋਏ,
ਹੋ ਚੜ੍ਦਾ ਲਹਿੰਦਾ ਪਾਸਾ ਦੁਨੀਆ ਓਏ
ਵੇਖ ਹੀ ਲੈਂਦੀ ਆ।
ਇਹ ਦੁਨੀਆਦਾਰੀ ਜਨਮ ਤੋਂ ਲੈ ਕੇ ਮਰਨ ਤੱਕ ਇਨਸਾਨ ਦੀਆਂ ਸਾਰੀਆਂ ਚੀਜ਼ਾਂ ਇਨਸਾਨ ਦੇ ਸਾਹਮਣੇ ਆ ਜਾਂਦੀਆਂ ਨੇ। ਸੋ ਇਹ ਗੱਲਾਂ ਉਹਦੇ ਵਿੱਚ ਕੀਤੀਆਂ ਨੇ, ਚੰਗੇ ਤੇ ਬੁਰੇ ਦੀ, ਤਗੜੇ ਤੇ ਮਾੜੇ ਦੀ। ਅੱਗੇ ਉਹ ਕਹਿੰਦਾ ਸਾਡਾ ਮੰਨਣਾ ਹੈ ਕਿ ਜਿੰਨੀ ਇੱਜ਼ਤ ਇੱਕ ਮਹਿਲਾਂ 'ਚ ਰਹਿਣ ਵਾਲੇ, ਆਡੀਆਂ ਚਲਾਉਣ ਵਾਲੇ ਦੀ ਹੈ, ਉਨੀ ਇੱਜ਼ਤ ਇੱਕ ਝੁੱਗੀਆਂ 'ਚ ਰਹਿਣ ਵਾਲੇ ਤੇ ਰਿਕਸ਼ਾ ਚਲਾਉਣ ਵਾਲੇ ਦੀ ਹੈ। ਇੱਜ਼ਤ ਸਾਡੇ ਧੀਆਂ ਪੁੱਤਰ ਹੁੰਦੇ ਨੇ, ਪਰਮਾਤਮਾ ਹਮੇਸ਼ਾ ਇਹਨਾਂ ਸਾਰਿਆਂ ਦੀ ਇੱਜ਼ਤ ਸਲਾਮਤ ਰੱਖੇ। ਕਹਿੰਦਾ ਹੋਈ ਇੱਜ਼ਤ ਸਭ ਦੀ ਸਾਂਝੀ ਹੈ, ਰੱਬ ਕਰੇ ਕਿਤੇ ਨਾ ਲੈ ਜਾਵੇ।
ਉਹ ਮਾੜੇ ਦੀਆਂ ਡਾਰਾਂ ਬਣ ਜਾਵਣ, ਤਗੜੇ ਤੇ ਮਿੱਟੀ ਪੈ ਜਾਵੇ।
ਹੋਈ ਇੱਜ਼ਤ ਸਭ ਦੀ ਸਾਂਝੀ ਹੈ, ਰੱਬ ਕਰੇ ਕਿਤੇ ਨਾ ਲੈ ਜਾਵੇ।
ਮਾੜੇ ਦੀਆਂ ਡਾਰਾਂ ਬਣ ਜਾਵਣ, ਤਗੜੇ ਤੇ ਮਿੱਟੀ ਪੈ ਜਾਵੇ।
ਹੋ ਮਾੜੇ ਦੀ ਕਹਿੰਦੇ ਭੱਜ ਗਈ ਆ, ਮਾੜੇ ਦੀ ਕਹਿੰਦੇ ਨਿਕਲ ਗਈ, ਤਗੜੇ ਦੀ ਨਾਨਕੇ ਰਹਿੰਦੀ ਆ। ਹੋ
ਹੋ ਚੜ੍ਦਾ ਲਹਿੰਦਾ ਪਾਸਾ ਦੁਨੀਆ ਵੇ ਵੇਖ ਹੀ ਲੈਂਦੀ ਆ।
ਹੋ ਚੜ੍ਦਾ ਲਹਿੰਦਾ ਪਾਸਾ ਦੁਨੀਆ ਓਏ ਵੇਖ ਹੀ
ਲੈਂਦੀ ਆ।
ਇੱਕ ਬੇਨਤੀ ਹੈ, ਜਿੰਨੇ ਵੀ ਇੱਥੇ ਸਾਰੇ ਸਾਡੇ ਪੰਜਾਬੀ ਵੀਰ ਪਹੁੰਚੇ ਨੇ, ਇਹ ਕਿਸੇ ਦਾ ਬੱਚਾ ਹੈ, ਗਵਾਚ ਗਿਆ ਹੈ, ਸੋ ਜਿਹਦਾ ਵੀ ਹੈਗਾ ਪਛਾਣ ਕੇ ਲੈ ਜਾਓ। ਇਹ ਬੜੀਆਂ ਅਣਮੁੱਲੀਆਂ ਚੀਜ਼ਾਂ ਨੇ, ਇਹਨਾਂ ਨੂੰ ਅਣਗੌਲਿਆ ਨਾ ਕਰਿਆ ਕਰੋ। ਜੇ ਮੇਲੇ ਮਸਾਨੇ ਵਿੱਚ ਆਉਣਾ ਵੀ ਹੈ ਤੇ ਬੱਚਿਆਂ ਨੂੰ ਘਰ ਛੱਡ ਕੇ ਆਇਆ ਕਰੋ, ਕਿਉਂਕਿ ਐਸੀਆਂ ਚੀਜ਼ਾਂ ਜਿਹੜੀਆਂ ਸੁੱਖਾਂ ਸੁੱਖ ਸੁੱਖ ਕੇ ਮੰਗੀਆਂ ਨੇ, ਉਹ ਵਾਪਸ ਨਹੀਂ ਮਿਲਦੀਆਂ। ਸੋ ਜਿਨ੍ਹਾਂ ਦਾ ਵੀ ਇਹ ਬੱਚਾ ਹੈ, ਆਣ ਕੇ ਇੱਥੋਂ ਸਟੇਜ ਤੋਂ ਲੈ ਜਾਓ। ਲਓ ਜੀ, ਅੱਗੇ ਕਹਿੰਦਾ ਹੈ, ਹੋ ਲਵ ਮੈਰਿਜ ਕਰ ਲੈ ਮਾੜੇ ਦੀ ਤੇ ਪੰਡ ਕਹਿੰਦੇ ਨੇ ਪਾਪਾਂ ਦੀ।
ਓਹੋ।
ਸੋ ਬੜੇ ਗੌਰ ਨਾਲ ਗੱਲ ਸੁਣਿਓ, ਅੱਗੇ ਕਹਿੰਦਾ ਹੈ, ਉਹ ਜੇਕਰ ਕਰ ਲੈ ਤਗੜੇ ਦੀ ਫਿਰ ਮਰਜ਼ੀ ਕਹਿਣ ਜਵਾਕਾਂ ਦੀ।
ਵਾਹ ਵਾਹ ਵਾਹ, ਤੁਹਾਡਾ ਇਨਸਾਫ।
ਸੱਚੀਆਂ ਗੱਲਾਂ ਹੈ, ਇਹਨਾਂ ਨੂੰ ਸੁਣਨ ਦਾ ਬੜਾ ਮਜ਼ਾ ਆਉਂਦਾ ਹੈ, ਇਹ ਸੁਣਨੀਆਂ ਵੀ ਜ਼ਰੂਰੀ ਨੇ। ਹੋ ਲਵ ਮੈਰਿਜ ਕਰ ਲੈ ਮਾੜੇ ਦੀ ਤੇ ਪੰਡ ਕਹਿੰਦੇ ਨੇ ਪਾਪਾਂ ਦੀ।
ਉਹ ਜੇਕਰ ਕਰ ਲੈ ਤਗੜੇ ਦੀ ਫਿਰ ਮਰਜ਼ੀ ਕਹਿਣ ਜਵਾਕਾਂ ਦੀ।
ਓਏ ਫਿਰ ਡਰਦਾ ਕੋਈ ਗੱਲ ਕਰਦਾ ਨਹੀਂ, ਓਏ ਫਿਰ ਡਰਦਾ ਕੋਈ ਗੱਲ ਕਰਦਾ ਨਹੀਂ, ਭਾਵੇਂ ਨਾਲ ਦੇ ਪਿੰਡ ਵਿੱਚ
ਰਹਿੰਦੀ ਆ।
ਓ CHARHDA LEHNDA PASSA ਦੁਨੀਆ ਓਏ
ਵੇਖ ਹੀ ਲੈਂਦੀ ਆ। ਉਹ CHARHDA LEHNDA PASSA ਦੁਨੀਆ ਵੇ ਵੇਖ ਹੀ ਲੈਂਦੀ ਆ।
ਅੱਗੇ ਗੱਲ ਸੀ ਬੱਚਿਆਂ ਦੀ, ਕਹਿੰਦੇ ਨੇ,
ਸੋ ਇੱਕ ਸਿਆਣੇ ਦੀ ਕਹਾਵਤ ਆ, ਕਹਿੰਦੇ ਮਰਦ ਨੂੰ ਚੰਗੇ ਲੱਗਦੇ ਬੱਚੇ ਆਪਣੇ ਤੇ ਔਰਤ ਬਗਾਨੀ। ਘਰ ਭਾਵੇਂ ਹੀਰ ਵਰਗੀ ਆ, ਭਾਵੇਂ ਸੱਸੀ ਵਰਗੀ ਆ, ਬਾਹਰ ਐਵੇਂ ਲੰਗੜੀ ਲੂੜੀ ਦੇ ਪਿੱਛੇ ਘੁੰਮਦੇ ਫਿਰਦੇ ਨੇ।
ਤਲਖ ਹਕੀਕਤ ਹੈ ਵੀ।
ਸੋ ਆਪਣਾ ਬੱਚਾ ਚਾਹੇ ਜਿੰਨਾ ਮਰਜ਼ੀ ਮਾੜਾ ਆ, ਲੰਗੜਾ ਲੂਲਾ, ਐਸੇ ਉਹਦੀ ਲਾਲਾਂ ਵੀ ਚੱਟਦੇ। ਬਾਹਰ ਤਗੜੇ ਦਾ ਬੱਚਾ ਭਾਵੇਂ ਜਿੰਨਾ ਮਰਜ਼ੀ ਭੈੜਾ ਆ, ਅਸੀਂ ਗਲਤ ਹੱਥ ਲਾ ਕੇ ਹੈਲੋ ਬੇਟਾ ਕੀ ਹਾਲ ਆ। ਸੋ ਇਹ ਸਿਆਣੇ ਦੀ ਫਿਤਰਤ ਆ, ਕਹਿੰਦੇ ਮਰਦ ਨੂੰ ਚੰਗੇ ਲੱਗਦੇ ਬੱਚੇ ਆਪਣੇ ਤੇ ਔਰਤ ਬਗਾਨੀ। ਸੋ ਇਸ ਤੇ ਗੱਲ ਲਿਖੀ ਸੀ।
ਕਹਿੰਦਾ ਹੋ ਤਗੜੇ ਦਾ ਪੁੱਤ ਚੁੱਕ ਕੇ ਉਹਨੂੰ ਹਰ ਕੋਈ ਲਾਡੀਆਂ ਕਰਦਾ ਏ।
ਉਹ ਮਾੜੇ ਦਾ ਭਾਵੇਂ ਸੋਹਣਾ ਏ ਪਰ ਕੋਈ ਵੀ ਚਾਅ ਨਹੀਂ ਕਰਦਾ ਏ।
ਓਏ ਹੋਏ ਹੋਏ।
ਉਹ ਤਗੜੇ ਦਾ ਪੁੱਤ ਚੁੱਕ ਕੇ ਉਹਨੂੰ ਹਰ ਕੋਈ ਲਾਡੀਆਂ ਕਰਦਾ ਏ।
ਉਹ ਮਾੜੇ ਦਾ ਭਾਵੇਂ ਸੋਹਣਾ ਏ ਪਰ ਕੋਈ ਵੀ ਚਾਅ ਨਹੀਂ ਕਰਦਾ ਏ।
ਉਹ ਜਿੱਥੇ ਹੋਵੇ ਗੁੜ ਸੱਜਣ ਜੀ, ਓਏ ਉੱਥੇ ਮੱਖੀ ਬਹਿੰਦੀ ਆ। ਉਹ CHARHDA LEHNDA
PASSA ਦੁਨੀਆ ਓਏ ਵੇਖ ਹੀ ਲੈਂਦੀ ਆ।
ਅੱਗੇ ਕਹਿੰਦਾ ਹੈ, ਤੁਸੀਂ ਅਕਸਰ ਪਿੰਡਾਂ ਵਿੱਚ ਵੇਖਿਆ ਹੈ, ਅਸੀਂ ਪਿੰਡਾਂ ਦੇ ਰਹਿਣ ਵਾਲੇ ਲੋਕ ਆ, ਕਿ ਕਿਤੇ ਕੋਈ ਮਾੜਾ ਬੰਦਾ ਸ਼ਰਾਬ ਪੀ ਕੇ ਆ ਜਾਵੇ, ਇੱਕ ਅੱਧਾ ਪੈਗ ਲਾ ਕੇ, ਤੇ ਕਿਤੇ ਭੁਲੇਖੇ ਨਾਲ ਚਾਂਗਰ ਮੂੰਹ ਚੋਂ ਕੱਢ ਹੀ ਬਹਿੰਦਾ, ਤੇ ਉਹਨੂੰ ਕੱਲੇ ਕੱਲੇ ਘਰ ਦਾ ਕੁੰਡਾ ਖੋਲ੍ਹ ਕੇ ਕੱਲਾ ਕੱਲਾ ਬੰਦਾ ਛਿੱਤਰ ਫੇਰਦਾ। ਤਗੜਾ ਭਾਵੇਂ ਫੈਰ ਕਰਦਾ ਹੋਵੇ, ਉਹਨੂੰ ਕੋਈ ਗੱਲ ਨਹੀਂ ਕਰਨੀ। ਉੱਥੇ ਇਹ ਗੱਲ ਲਿਖੀ ਸੀ, ਕਹਿੰਦਾ ਹੈ, ਹੋ ਪੀਤੀ ਵਿੱਚ ਸ਼ਰਾਬੀ ਬੰਦਾ ਓਏ ਗਾਲ ਮਾੜੇ ਨੂੰ ਕੱਢਦਾ ਏ, ਮਾੜੇ ਨੂੰ ਕੱਢਦਾ ਏ।
ਉਹ ਫਿਰ ਕੀ ਕਹਿੰਦਾ ਹੈ? ਉਹ ਤਗੜੇ ਨੂੰ ਕਹੂ ਵੱਡੇ ਭਾਜੀ ਵੇ ਮਾੜੇ ਸਿਰ ਨਹੀਂ ਛੱਡਦਾ ਏ।
ਹੋ ਪੀਤੀ ਵਿੱਚ ਸ਼ਰਾਬੀ ਬੰਦਾ ਓਏ ਗਾਲ ਮਾੜੇ ਨੂੰ ਕੱਢਦਾ ਏ।
ਉਹ ਤਗੜੇ ਨੂੰ ਕਹੂ ਵੱਡੇ ਭਾਜੀ ਮਾੜੇ ਸਿਰ ਨਹੀਂ ਛੱਡਦਾ ਏ।
ਹੋ ਤਗੜੇ ਅੱਗੇ ਕਦੇ ਨਾ ਬੋਲੂ ਓਏ, ਇੰਨੀ ਸੁਰਤ ਤਾਂ ਰਹਿੰਦੀ ਆ।
ਓਏ ਹੋਏ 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 ਹੋਏ। ਓਏ ਹੋਏ।
ਉਹ CHARHDA LEHNDA PASSA ਦੁਨੀਆ ਓਏ ਵੇਖ ਹੀ
ਵੇਖ ਹੀ ਲੈਂਦੀ ਆ।
ਅੱਗੇ ਕਹਿੰਦਾ ਹੈ, ਹੋ ਜੇਕਰ ਮਾਰੇ ਤਗੜਾ ਚਾਂਗਰ ਕੋਈ ਨਹੀਂ ਅੱਗੋਂ ਬੋਲਦਾ ਏ।
ਉਹ ਜੇਕਰ ਮਾਰੇ ਮਾੜਾ ਤੇ ਫਿਰ ਹਰ ਕੋਈ ਕੁੰਡਾ ਖੋਲਦਾ ਏ।
ਹੋ ਜੇਕਰ ਮਾਰੇ ਤਗੜਾ ਚਾਂਗਰ ਕੋਈ ਨਹੀਂ ਅੱਗੋਂ ਬੋਲਦਾ ਏ।
ਉਹ ਜੇਕਰ ਮਾਰੇ ਮਾੜਾ ਤੇ ਫਿਰ ਹਰ ਕੋਈ ਕੁੰਡਾ ਖੋਲਦਾ ਏ।
ਹੋ ਤੂੰ ਪੈਣਾ ਏ ਕਿ ਆਈਏ, ਓਏ ਤੂੰ ਪੈਣਾ ਏ ਕਿ ਆਈਏ, ਵੇਖੀ ਖੁਰਕ ਕਿਵੇਂ ਤੇਰੀ ਲੈਂਦੀ ਆ।
ਓਏ ਹੋਏ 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 ਹੋਏ।
ਹੋ CHARHDA LEHNDA PASSA ਦੁਨੀਆ ਓਏ ਵੇਖ
ਵੇਖ ਹੀ ਲੈਂਦੀ ਆ,
ਹੋ CHARHDA LEHNDA PASSA ਦੁਨੀਆ ਓਏ ਵੇਖ।
ਵੇਖ ਹੀ ਲੈਂਦੀ ਆ।
ਅੱਗੇ ਲਾਸਟ ਵਿੱਚ ਕਹਿੰਦਾ ਹੈ, ਕਿਉਂਕਿ ਆਖਰ ਤੇ ਗੱਲ ਮਾੜੇ ਤੇ ਹੀ ਆਣ ਕੇ ਢੁਕਦੀ ਹੈ, ਮਾੜੇ ਨੇ ਐਂਡ ਤੇ ਡਿੱਕੇ ਤੇ ਆਉਣਾ ਹੈ, ਜੇ ਕੋਈ ਵੀ ਮਸਲਾ ਹੋਵੇ। ਕਹਿੰਦਾ ਹੈ, ਹੋਏ ਉਧਰ ਕੋਈ ਨਾ ਜਾਊ ਸੱਜਣ ਜੀ ਜਿੱਧਰੋਂ ਜੁੱਤੀਆਂ ਪੈਣੀਆਂ ਨੇ।
ਸਾਨੂੰ ਭਾਵੇਂ ਸਾਡੇ ਮਾਂ ਪਿਓ ਨੇ ਇਹੀ ਗੱਲ ਸਿਖਾਈ ਆ ਕਿ ਤੁਸੀਂ ਕਿਤੇ ਵੀ ਜਾਂਦੇ ਹੋ, ਕਿਤੇ ਵੀ ਗਾਉਂਦੇ ਹੋ ਤੇ ਸੱਚ ਬੋਲਣਾ ਹੈ, ਭਾਵੇਂ ਤੁਹਾਨੂੰ ਛਿੱਤਰ ਮਾਰ ਕੇ ਸਟੇਜ ਤੋਂ ਥੱਲੇ ਲਾਹ ਦੇਣ, ਕਿਉਂਕਿ ਅਸੀਂ ਸੱਚ ਦਾ ਸਾਥ ਦਿੰਦੇ ਹਾਂ। ਹਮੇਸ਼ਾ ਸੱਚ ਬੋਲਾਂਗੇ ਜਦੋਂ ਤੱਕ ਸਾਡੀ ਜ਼ਿੰਦਗੀ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸੱਚ ਬੋਲਣਾ, ਸੱਚ ਸੁਣਨਾ ਤੇ ਸੱਚ ਵੇਖਣਾ ਸਿੱਖੋ, ਜਿਹੜਾ ਅਸੀਂ ਇੱਕ ਪਰਿਵਾਰ 'ਚ ਬਹਿ ਕੇ ਸੁਣ ਸਕੀਏ। ਆਓ ਭਾਈ।
ਕੋਈ ਸਮਾਂ ਸੀਗਾ ਸਾਰਾ ਪਰਿਵਾਰ ਪੁਰਾਣੇ ਸਮਿਆਂ 'ਚ, ਅੱਜ ਤੋਂ 40-50 ਸਾਲ ਪਹਿਲਾਂ ਝਾਤ ਮਾਰ ਕੇ ਦੇਖ ਲਓ, 50 ਸਾਲ ਵੀ ਨਹੀਂ 30 ਸਾਲ ਪਿੱਛੇ ਸਾਰਾ ਪਰਿਵਾਰ ਕਿੰਨੇ ਪਿਆਰ ਨਾਲ ਰਹਿੰਦੇ ਸੀ, ਚਾਚੇ ਤਾਏ। ਇੱਕ ਪਿੰਡ ਦੇ ਵਿੱਚ ਕਿਸੇ ਘਰ ਦਾ ਵਿਆਹ ਹੋਣਾ ਤੇ ਸਾਰੇ ਪਿੰਡ ਨੂੰ ਚਾਅ ਹੋਣਾ, ਮੰਜੀਆਂ ਇਕੱਠੀਆਂ ਕਰਨੀਆਂ ਤੇ ਇੰਨਾ ਇੰਨਾ ਚਾਅ। ਅੱਜ ਕੱਲ੍ਹ ਪੈਲਸਾਂ ਦੇ ਵਿੱਚ ਵਿਆਹ ਲੈ ਗਏ ਆ ਕਿ ਫੁੱਫੜ ਰੁੱਸ ਜਾਂਦਾ ਹੈ ਜਾਂ ਜੀਜਾ ਰੁੱਸ ਜਾਂਦਾ ਹੈ, ਇਹਨਾਂ ਦੁੱਖੋਂ ਹੀ ਅਸੀਂ ਇਹਨਾਂ ਚੀਜ਼ਾਂ ਨੂੰ ਨੱਪਦੇ ਜਾ ਰਹੇ ਹਾਂ। ਸੋ ਐਂਡ ਤੇ ਕਹਿੰਦਾ, ਉੱਧਰ ਕੋਈ ਨਾ ਜਾਊ ਸੱਜਣ ਜੀ ਜਿੱਧਰੋਂ ਜੁੱਤੀਆਂ ਪੈਣੀਆਂ ਨੇ।
ਓਪਨ ਗੋਟੇ ਵਾਲਿਆ ਰੋਕ ਨਾ ਸਾਨੂੰ ਏ, ਅਸੀਂ ਤੇ ਸੱਚੀਆਂ ਕਹਿਣੀਆਂ ਨੇ।
ਆਹਾ ਆਹਾ।
ਹਾਏ ਹਾਏ।
ਹਾਏ।
ਵਾਕਈ ਯਾਰ, ਉਹ ਕੈਸਾ ਟਾਈਮ ਸੀ ਜਿਹੜਾ ਉਹਨਾਂ ਨੇ ਯਾਦ ਕਰਵਾ ਦਿੱਤਾ ਹੈ। ਔਰ ਇਹ ਰਿਐਲਿਟੀ ਹੈ, ਤੁਸੀਂ ਵੇਖ ਲਵੋ, ਇਹ ਕਾਮਨ ਇੱਕ ਪਤਾ ਨਹੀਂ ਕੀ ਚੀਜ਼ ਹੈ ਹਰ ਬੰਦੇ ਦੇ ਵਿੱਚ ਹੈ ਕਿ ਤੁਸੀਂ ਕੋਈ ਵੀ ਬੰਦਾ ਜਿਹੜਾ ਨਾ ਥੋੜਾ ਜਿਹਾ ਤਗੜਾ ਹੈ, ਤਗੜਾ ਕਿਵੇਂ ਹੈ? ਪੈਸੇ ਵੱਲੋਂ।
ਪੈਸੇ ਵੱਲੋਂ।
ਪੈਸੇ ਵੱਲੋਂ ਨਾ।
ਉਵੇਂ ਕੋਈ ਤਕੜਾ ਮਾੜਾ ਨਹੀਂ ਹੁੰਦਾ, ਸਿਰਫ ਪੈਸਾ ਜਿਹੜਾ ਨਾ ਉਹ ਪਹਿਚਾਨ ਬਣਾ ਦਿੰਦੀ ਹੈ ਬਸ।
ਐਕਚੁਅਲੀ ਪੈਸਾ ਇਨਸਾਨ ਨੂੰ ਤਗੜਾ ਬਣਾ ਰਿਹਾ ਨਾ।
ਸਿਹਤ ਵੱਲੋਂ ਕੋਈ ਤਗੜਾ ਮਾੜਾ ਨਹੀਂ ਰਹਿ ਗਿਆ ਹੁਣ।
ਸਿਹਤ ਦੀ ਗੱਲ ਨਹੀਂ ਹੋਣ ਡਈ ਇੱਥੇ, ਪੈਸਾ, ਕਿ ਜਿਹਦੇ ਕੋਲ ਪੈਸਾ ਏ, ਗੱਡੀਆਂ ਨੇ ਜਾਂ ਮਤਲਬ ਉਹਦੀ ਇੱਕ ਅਲੱਗ ਰਿਸਪੈਕਟ ਤੇ ਅਲੱਗ ਮਿਲਣ ਦਾ ਲੋਕਾਂ ਦਾ ਤਰੀਕਾ ਹੈ।
ਹਾਂ, ਪੈਸੇ ਵੱਲੋਂ ਹੁਣ।
ਹਾਂ ਹਾਂ, ਉਹਦੀਆਂ ਖਾਮੀਆਂ ਜਿਹੜੀਆਂ ਵਾ ਨਾ, ਉਹ ਲੁਕ ਜਾਂਦੀਆਂ।
ਲੁਕ ਜਾਂਦੀਆਂ ਨੇ।
ਹੁਣ ਮੈਂ ਹਕੀਕਤ ਦੱਸਣ ਲੱਗਾ ਵਾਂ, ਜੇ ਮੈਂ ਝੂਠ ਬੋਲਾਂ ਤੇ ਮੈਨੂੰ ਤੁਸੀਂ ਇੱਥੇ ਸਾਬਤ ਕਰਿਓ। ਜੱਟ ਸਾਹਿਬ ਮੈਨੂੰ ਇੱਕ ਫੋਨ ਕਰਦੇ ਆ, ਮੈਂ ਉਸੇ ਟਾਈਮ ਇਹਦਾ ਫੋਨ ਚੱਕ ਲੈਂਦਾ। ਮੈਂ ਜੱਟ ਸਾਹਿਬ ਨੂੰ 36 ਫੋਨ ਕਰ ਦਾਂਗਾ, ਫੋਨ ਨਹੀਂ ਚੱਕੇਗਾ, ਉਹ ਕੱਟੀ ਜਾਏਗਾ, ਕੱਟੀ ਜਾਏਗਾ, ਕੱਟੀ ਜਾਏਗਾ, ਮੇਰਾ ਫੋਨ ਨਹੀਂ ਚੁੱਕਦਾ ਇਹ ਬੰਦਾ।
ਐਕਚੁਅਲੀ ਇਹ ਚੀਜ਼ ਨਹੀਂ, ਇਹ ਚੀਜ਼ ਨਹੀਂ ਹੁੰਦੀ।
ਜੱਟ ਸਾਹਿਬ, ਇੱਦਾਂ ਹੈ ਕਿ ਨਹੀਂ?
ਇਹ ਗੱਲ ਬਿਲਕੁਲ ਮੈਨੂੰ ਦੱਸੀ ਵੀ ਹੋਈ ਤੂੰ।
ਇਹਦਾ ਮਤਲਬ ਉਹ ਸਰ, ਤੁਸੀਂ ਇੱਕ ਚੀਜ਼, ਤੂੰ ਹੈ ਵਿਹਲਾ, ਦੁਨੀਆ ਦਾ ਵਿਹਲਾ ਬੰਦਾ ਹੈ, ਠੀਕ ਹੈ, ਤੇਰਾ ਫੋਨ ਜਿਹੜਾ ਹੈ ਉਹ ਆਇਆ ਤੇ ਉਸ ਤੋਂ ਬਾਅਦ ਅਗਰ ਨਹੀਂ ਚੁੱਕਿਆ ਗਿਆ ਤਾਂ ਤੈਨੂੰ ਵਾਪਸ ਮੈਸੇਜ ਜਾਂ ਕੋਈ ਨਾ ਕੋਈ ਚੀਜ਼ ਰਿਪਲਾਈ ਮਿਲੇਗਾ।
ਇਹ ਫੋਨ ਨਹੀਂ ਚੱਕਦਾ। ਆ ਲੈ। ਨਹੀਂ ਆਂਦਾ। ਕੁਛ ਵੀ ਨਹੀਂ ਆਂਦਾ ਬਾਈ, ਨਹੀਂ ਆਂਦਾ।
ਨਹੀਂ ਨਹੀਂ, ਮਿਲੇਗਾ। ਨਹੀਂ ਭਾਈਜਾਨ, ਮਿਲੇਗਾ ਇਹਨੇ।
ਬਸ ਛੱਡ ਦੇ ਹੁਣ ਤੂੰ, ਗੱਲ ਡਰੈਗ ਹੋ ਜਾਣੀ ਆ ਆਪਣੀ, ਨਹੀਂ ਤੇ ਮੈਂ ਤੈਨੂੰ ਦੱਸਾਂ, ਤੇਰੇ ਕੋਲ ਭਾਈ ਤੇਰੇ ਕੋਲ ਗਰੰਟੀ ਆ, ਸਾਡੇ ਕੋਲ 70 ਮੋਟਰਸਾਈਕਲ ਆ।
ਠੀਕ ਹੈ, ਨਹੀਂ ਨਹੀਂ ਸਰ,
ਚੜ੍ਹਦੀ ਦੁਨੀਆ
ਫਰਕ ਤਾਂ ਹੈ ਭਈਆ।
CHARHDA LEHNDA PASSA ਦੁਨੀਆਂ ਵੇਖ ਤਾਂ ਲੈਂਦੀ ਆ।
ਪਾਸਾ ਦੁਨੀਆ ਵੇਖ ਹੀ ਲੈਂਦੀ।
ਆ ਚੜ੍ਹਦਾ ਪਾਸਾ ਆ, ਵਿਚਾਰਾ ਲਹਿੰਦਾ ਜਾਂ ਮਾੜਾ ਪਾਸਾ।
ਇਹਦਾ ਮਤਲਬ ਹੈ ਕਿ ਤੂੰ ਇੱਥੇ ਬੈਠਾ ਹੈ, ਅਗਰ ਮੇਰੇ ਨਾਲ ਆ ਕੇ ਬੈਠਾ ਹੈ ਤੇ ਇਹਦਾ ਮਤਲਬ ਇਹ ਹੈ ਕਿ ਤੇਰੇ ਕੋਲ ਇਹਦਾ ਮਤਲਬ ਫਿਰ ਗਰੰਟੀ ਹੋਣੀ ਚਾਹੀਦੀ ਹੈ ਤੇ ਫਿਰ ਤੂੰ ਆ ਕੇ ਬਹੇਂਗਾ ਨਾ ਮੇਰੇ ਕੋਲ।
ਹਾਂ। ਨਹੀਂ ਨਹੀਂ ਭਾਈ, ਮੈਂ ਤੁਹਾਨੂੰ ਇਹ ਕਹਿ ਰਿਹਾ ਵਾਂ ਕਿ ਤੁਹਾਡੇ ਕੋਲ ਗਰੰਟੀ, ਤੁਸੀਂ ਫੋਨ ਨਹੀਂ ਚੁੱਕਦੇ। ਮੇਰੇ ਕੋਲ 70 ਆ, ਮੈਂ ਫੋਨ ਚੁੱਕ ਲੈਂਦਾ।
ਉਹ ਨਹੀਂ ਨਹੀਂ, ਇਹ ਚੀਜ਼ ਨਹੀਂ, ਐਕਚੁਅਲੀ ਇਹ ਚੀਜ਼ ਨਹੀਂ ਹੁੰਦੀ ਹੈ ਸਰ।
ਇਸ ਗੱਲ ਨਾਲ ਤੁਸੀਂ ਐਗਰੀ ਕਰੋ।
ਮੇਰਾ ਸ਼ਡਿਊਲ ਹੀ
ਆਹ ਗੱਲਾਂ ਤੇ ਚਲੋ ਦੁਨੀਆਦਾਰੀ ਦੀਆਂ ਹੈ ਹੀ ਹੈ ਵਾ, ਲੇਕਿਨ ਆਹ ਜਿਹੜੀ ਮੈਂ ਗੱਲ ਕੀਤੀ ਹੈ, ਮਾੜੀ ਨਹੀਂ ਕੀਤੀ।
ਸਰ, ਮੇਰਾ ਸ਼ਡਿਊਲ ਹੀ ਐਵੇਂ ਦਾ ਕਿ ਅਗਰ ਤੇ ਸਮ ਟਾਈਮਸ ਅਗਰ ਫੋਨ ਮੇਰੇ ਉਹ ਵੀਰੇ ਵੀ ਉੱਧਰੋਂ ਕਹਿੰਦੇ ਨੇ, ਵੀਰੇ ਵੀ ਕਹਿੰਦੇ ਨੇ ਕਿ ਭਰਾ ਜੀ ਫੋਨ ਤੁਸੀਂ ਬੜਾ ਔਖਾ ਚੁੱਕਦੇ ਹੋ ਫੋਨ। ਐਕਚੁਅਲੀ ਹੋਵੇ ਹੁਣ ਉਹਨੇ ਵੀ ਨਹੀਂ ਚੁੱਕਿਆ, ਪਰਲਾ ਕੀ ਸੋਚੇਗਾ? ਇਸ ਟਾਈਮ ਉਹ ਬਿਜ਼ੀ ਬੈਠਾ ਸਰ,
ਉਹ ਤੇ ਆਪਾਂ ਰਿਕਾਰਡਿੰਗ ਕਰਨ ਦੇ ਆ।
ਹਾਂ, ਇਹ ਮਿਸਾਲ।
ਬਿਜ਼ੀ ਬੈਠਾ। ਇਹ ਐਗਜ਼ਾਮਪਲ ਹੈ ਤੇਰੇ ਸਾਹਮਣੇ ਕਿ ਕੋਈ ਕੰਮ ਕਰ ਰਿਹਾ
ਵਾਹ ਵਾਹ ਵਾਹ
ਯਾਰ
ਉਹ ਜਿਹਦੇ ਵਿੱਚ
ਵਾਹ,
ਬੱਬੂ ਭਾਈ, ਬੱਬੂ ਭਾਈ, ਬੱਬੂ ਭਾਈ,
ਇਹ ਮੈਂ ਇੱਕ ਡੈਮੋ ਦਿੱਤਾ ਸੀ, ਮੈਂ ਨਹੀਂ ਕੀਤੀ ਕਾਲ।
ਮੈਂ ਸਹਿਮਤ ਹਾਂ।
ਤੁਸੀਂ ਮੇਰੀ ਗੱਲ ਨਾਲ ਸਹਿਮਤ ਹੈ ਕਿ ਨਹੀਂ?
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ।
ਇਹ ਤੁਹਾਡਾ ਸ਼ਡਿਊਲ ਨਹੀਂ ਬਿਜ਼ੀ ਆ ਤੁਹਾਡਾ, ਆ ਤੁਹਾਡਾ ਡੂਲ ਜਿਹਾ ਬਿਜ਼ੀ ਆ।
ਮੈਨੂੰ ਮਤਲਬ ਮਸਰੂਫੀਅਤ ਆ। ਹੁਣ ਦੇਖੋ ਨਾ, ਹੁਣ ਮੈਨੂੰ ਫੋਨ ਆ ਰਿਹਾ, ਮੈਂ ਬਿਜ਼ੀ ਹਾਂ, ਹੁਣ ਮੈਂ ਫੋਨ ਨਾ ਚੱਕਾਂ, ਉਹ ਕਹੇਗਾ ਯਾਰ ਪਤਾ ਨਹੀਂ ਕਾਹਤੋਂ ਨਹੀਂ ਚੁੱਕਿਆ।
ਅੱਛਾ, ਉਹਨੇ ਜਾ ਕੇ ਕਾਲ ਬੈਕ ਲਾਜ਼ਮੀ ਕਰਨੀ ਆ, ਇਹਨੇ ਨਹੀਂ ਕਰਨੀ।
ਪਤਾ ਨਹੀਂ ਕਿਉਂ ਨਹੀਂ ਚੁੱਕਣ ਡਿਆ। ਸਰ ਮੈਨੂੰ ਤੇਰਾ ਪਤਾ ਹੁੰਦਾ ਨਾ, ਤੇਰੀ ਗੱਲ ਦਾ ਹੀ ਪਤਾ ਹੁੰਦਾ ਅਗਲੀ ਦਾ ਕਿ ਤੂੰ ਕਰਨਾ ਕੀ ਹੈ, ਤੇਰਾ ਕੰਮ ਕੀ ਹੈ।
ਬਾਈ ਰਿਸਪੈਕਟ, ਭਾਈ ਰਿਸਪੈਕਟ ਨਹੀਂ ਹੈ, ਬਸ ਗੱਲ ਇਹ ਆ, ਗਰੀਬ ਬੰਦੇ ਦੀ ਕੋਈ ਰਿਸਪੈਕਟ ਨਹੀਂ ਹੈ।
ਨਹੀਂ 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 ਸਰ, ਇਹ ਚੀਜ਼ ਨਹੀਂ ਹੁੰਦੀ। ਇਹ ਚੀਜ਼ ਇਹ ਹੈ ਕਿ ਚੀਜ਼ ਇਹੀ ਹੈ ਨਹੀਂ, ਅਸਲ 'ਚ
ਇਹ ਚੀਜ਼ ਆ ਕਿ ਚੀਜ਼ ਇਹੀ ਆ।
ਸਰ, ਇੱਕ ਬੰਦਾ ਅਸੀਂ
ਅੱਛਾ, ਤੂੰ ਮੰਨ ਕਿਉਂ ਨਹੀਂ ਜਾਂਦਾ? ਐਵੇਂ ਪਰਦੇ ਪਾਈ ਜਾ ਰਿਹਾ। ਉਹਨੇ ਕਿਹਾ, ਹਾਂ, ਮੈਂ ਨਹੀਂ ਤੇਰਾ ਫੋਨ ਚੁੱਕਦਾ, ਗੱਲ ਕਰ, ਖਤਮ ਕਰ।
ਯਾਰ, ਇੱਕ ਚੀਜ਼ ਹੈ ਕਿ ਤੂੰ ਇਹਨੇ ਉਸਤਾਦ ਇੱਕ ਮੈਸੇਜ ਕਰਨਾ ਪਹਿਲੇ।
ਹਾਂ।
ਮੈਸੇਜ ਕਰਕੇ ਫੇਰ ਇਹਨੇ ਉਹੀ ਕੰਮ ਦੁਬਾਰਾ ਫੋਨ ਕਰਕੇ ਕਹਿਣਾ।
ਯਾਰ ਸਜਾਦ ਭਾਈ, ਗਲਤੀ ਆ, غਲਤ ਕਰ ਰਹੇ ਹੋ ਤੁਸੀਂ। ਮੈਂ ਤੁਹਾਨੂੰ ਜਦੋਂ ਵੀ ਕੰਮ ਵਾਸਤੇ
ਸਰ, ਮੈਂ ਇਹਨੂੰ ਆਹ ਵੇਖ ਲਓ ਕਿ ਹੁਣ ਜਦੋਂ ਮੈਂ ਤੁਹਾਨੂੰ ਮੈਸੇਜ ਕਰਨਾ, ਤੁਹਾਡੇ ਕੀ ਜਵਾਬ ਅੱਗੋਂ ਆ ਜਾਂਦੇ ਨੇ? ਤੁਸੀਂ ਤੇ ਆਪਣਾ ਹੀ ਖੋਲ੍ਹ ਕੇ ਬਹਿ ਗਏ ਹੋ ਸਾਰਾ ਕਿੱਸਾ।
ਦੇਖ ਲਓ, ਤੁਹਾਨੂੰ ਕਦੋਂ
ਸਰ, ਤੁਸੀਂ ਵੀ ਆਂਹਦੇ ਹੋ ਮੈਂ ਬਿਜ਼ੀ, ਮੈਸੇਜ ਆ ਰਹੇ ਕੱਲ੍ਹ ਦੇ, ਮੈਂ ਬਿਜ਼ੀ ਹਾਂ। ਕੱਲ੍ਹ ਇਹਨੂੰ ਮੈਸੇਜ ਕੀਤਾ, ਇਹਨੇ ਕਿਹਾ ਮੈਂ ਬਿਜ਼ੀ।
ਕੱਲ੍ਹ ਤੂੰ ਸਾਨੂੰ ਦੋਨਾਂ ਨੂੰ ਰਿਸਪੌਂਸ ਹੀ ਦਿੱਤਾ।
ਰਿਸਪੌਂਸ ਹੀ ਨਹੀਂ ਦਿੱਤਾ।
ਅਸੀਂ ਤੇਰੇ ਨਾਲ ਕੀ ਲੜ ਪਏ?
ਅਸੀਂ ਕੀ
ਸਾਨੂੰ ਪਤਾ ਵਾ ਕਿ CHARHDA LEHNDA PASSA
ਦੁਨੀਆਂ ਵੇਖ ਈ ਲੈਂਦੀ ਆ। ਅਸੀਂ ਵੀ ਫਿਰ ਇਹੀ
ਮੈਂ ਭਾਈ ਤੁਹਾਨੂੰ ਸਿਚੁਏਸ਼ਨ ਦੀ ਤਸਵੀਰ ਬਣਾ ਕੇ ਭੇਜੀ ਸੀਗੀ ਕਿ ਭਾਈ ਮੈਂ ਇੱਥੇ ਬਿਜ਼ੀ ਹਾਂ।
ਭਾਈ ਜਾਨ, ਸਾਨੂੰ ਕੀ ਪਤਾ ਤੂੰ ਨਾਈਆਂ ਦਾ ਕੰਮ ਸ਼ੁਰੂ ਕਰਤਾ।
ਹੁਣ ਬੰਦਾ ਬਾਥਰੂਮ 'ਚ ਬੈਠਾ ਹੋਵੇ ਤੇ ਤੈਨੂੰ ਉਸ ਸਿਚੁਏਸ਼ਨ ਦੀ ਤਸਵੀਰ ਬਣਾ ਕੇ ਭੇਜ ਦਈਏ ਕਿ ਭਾਈ
ਹਾਂ, ਕਿ ਯਾਰ ਇੱਥੇ ਬੈਠੇ ਆ।
ਟੂਟੀ ਤੇ ਲੋਟੇ ਦੀ ਤਸਵੀਰ ਬਣਾ ਕੇ ਭੇਜ ਦਿਓ, ਬੰਦਾ ਸਮਝ ਜਾਂਦਾ ਕਿ ਹੁਣ ਬੈੱਡ ਤੇ ਨਹੀਂ ਨਾ ਰੱਖ ਕੇ ਲੋਟਾ ਬੰਦਾ ਬਹਿੰਦਾ।
ਯਾਰ, ਤੂੰ ਸ਼ੀਸ਼ੇ ਮੂਹਰੇ ਖੜਾ ਹੋ ਜਾਏਗਾ,
ਚਲੋ ਯਾਰ, ਬਾਕੀ ਇਹ ਹੈ ਕਿ ਜ਼ਾਹਰ ਹੈ ਉਹ ਹੁੰਦੀਆਂ ਨੇ ਚੀਜ਼ਾਂ, ਲੇਕਿਨ ਆਪਣਾ ਇਹ ਨਹੀਂ ਹੈ। ਆਪਾਂ ਨੂੰ ਅਗਰ ਕੋਈ ਵੀ ਮੈਸੇਜ ਕਰਦਾ, ਹੁਣ ਜਿਹੜੇ ਭਰਾ ਉੱਧਰੋਂ ਮੈਸੇਜ ਕਰਦੇ ਨੇ, ਉਹਨਾਂ ਨਾਲ ਆਪਣਾ ਕੀ ਉਹ ਹੈ, ਲੇਕਿਨ ਗੱਲਬਾਤ ਇੱਕ ਅੰਕਲ ਨਾਲ ਹੁਣ ਯੂਕੇ ਤੋਂ ਕਾਲ ਆਈ, ਠੀਕ ਹੈ, ਉਹਨਾਂ ਨਾਲ ਗੱਲ ਹੋਈ, ਬੜਾ ਚਾਅ ਚੜ੍ਹਿਆ ਉਹਨਾਂ ਨੂੰ, 10-15 ਮਿੰਟ ਗੱਲ ਹੋਈ, ਠੀਕ ਹੈ। ਇੱਕ ਚੀਜ਼ ਇਹ ਹੈ ਕਿ ਉਹਨਾਂ ਕੋਲੋਂ ਕੋਈ ਮੁਫਾਦ ਤੇ ਨਹੀਂ ਨਾ ਹੈ।
ਯੂਟਿਊਬ ਤੋਂ ਕਾਲ ਆਈ ਸੀਗੀ?
ਨਹੀਂ ਨਹੀਂ, ਯੂਟਿਊਬ ਤੋਂ ਕਾਲ ਨਹੀਂ।
ਸਬਸਕ੍ਰਾਈਬਰ ਯੂਟਿਊਬ ਤੇ ਸੀਗੇ?
ਮਤਲਬ ਅਨਨੋਨ ਨੰਬਰ ਸੀ ਨਾ, ਤੇ ਉਹ ਫਿਰ ਉਹਨਾਂ ਨੇ ਕਿਹਾ ਕਿ ਮਤਲਬ ਗੱਲਬਾਤ, ਇੱਕ ਭਰਾ ਜਿਹੜੇ ਪਿਆਰ ਦਿੰਦੇ ਨੇ, ਉਹਨਾਂ ਨੂੰ ਫਿਰ ਪਿਆਰ ਕੁਛ
ਵਾਪਸ ਵੀ ਦੇਣਾ ਚਾਹੀਦਾ ਵਾ।
ਦੇਣਾ ਚਾਹੀਦਾ ਉਹਨਾਂ ਨੂੰ ਟਾਈਮ ਜ਼ਾਹਰ ਹੈ।
ਹੁਣ 15 ਦਿਨ ਤੁਸੀਂ ਫੇਰ ਨਹੀਂ ਬਾਬਾ ਜੀ ਦਾ ਫੋਨ ਚੱਕਣਾ।
ਗੱਲ ਤੇਰੀ ਸਹੀ ਹੈ, ਉਸ ਤੋਂ ਬਾਅਦ ਦੋ ਵਾਰੀ ਆ ਗਿਆ ਤੇ ਹਲੇ ਤੱਕ ਗੱਲ ਨਹੀਂ ਹੋਈ।
ਹੁਣ 15 ਦਿਨ ਬਾਬਾ ਜੀ ਦਾ ਫੋਨ ਫੇਰ ਨਹੀਂ ਚੁੱਕਣਾ। 16ਵੇਂ ਦਿਨ ਫੋਨ ਕਰੇ, ਕਹਿਣਾ ਹੀ ਹੀ ਮੈਂ ਬਿਜ਼ੀ ਸੀ, ਹੀ ਹੀ। 15 ਦਿਨ ਤੂੰ ਕਿਹੜਾ ਬਿਜ਼ੀ ਰਹਿ ਗਿਆ ਭਾਈ?
ਭਾਈ ਜਾਨ, ਐਵੇਂ ਹੀ ਤੁਹਾਨੂੰ ਮਸਰੂਫੀਅਤ ਦਾ ਫਿਰ ਪਤਾ ਹੀ ਨਹੀਂਗਾ।
ਯਾਰ, ਇੱਕ ਬੰਦਾ 24 ਘੰਟੇ
ਬਾਜ਼ ਔਕਾਤ ਇਨਸਾਨ ਜਦੋਂ ਕੋਈ ਜ਼ਿਆਦਾ ਮਸਰੂਫ ਹੋਵੇ ਨਾ, ਉਸ ਤੋਂ ਬਾਅਦ ਉਹਨੂੰ ਭੁੱਲ ਜਾਂਦਾ ਕਿ ਯਾਰ ਮੈਨੂੰ ਫਲਾਂ ਬੰਦੇ ਦੀ ਕਾਲ ਆਈ ਸੀ।
ਨਹੀਂ ਨਹੀਂ ਯਾਰ, ਇੱਕ ਚੀਜ਼ ਇਹ ਹੈ, ਇਹ ਚੀਜ਼ ਨੂੰ ਅੰਡਰਸਟੈਂਡ ਨਹੀਂ ਕਰਦਾ। ਇੱਕ ਬੰਦਾ ਨਾ, ਉਹਨੂੰ ਸਿਰਫ ਪਤਾ ਕਿ ਯਾਰ ਲਿਮਿਟਡ ਜਿਹੀਆਂ ਦਿਹਾੜੀ ਦੇ ਵਿੱਚ ਦੋ ਤਿੰਨ ਕਾਲਾਂ ਆ ਗਈਆਂ, ਠੀਕ ਹੈ। ਇੱਕ ਬੰਦਾ ਜਿਹੜਾ ਹੈ, ਉਹਨੂੰ ਦਿਹਾੜੀ ਦੇ ਵਿੱਚ ਅਗਰ 100 ਕਾਲ ਆ ਰਹੀ ਹੈ, ਉਹ ਤੇ ਕਮਲਾ ਹੋ ਜਾਏਗਾ ਉਂਝ ਹੀ। ਉਹ ਫਿਰ ਹਰ ਬੰਦੇ ਨੂੰ ਉਹ ਥੋੜ੍ਹਾ ਚਿੜਚਿੜਾਪਨ ਵੀ ਬੰਦੇ 'ਚ ਆ ਜਾਂਦਾ, ਥੋੜ੍ਹੀਆਂ ਚੀਜ਼ਾਂ ਵੀ ਆ ਜਾਂਦੀਆਂ ਨੇ ਕਿ ਫਿਰ ਬੰਦਾ ਵੇਖਦਾ ਕਿ ਜਦੋਂ ਫ੍ਰੀ ਆ ਉਦੋਂ ਮੈਂ ਕਈ ਵਾਰੀ ਇਹ ਹੁੰਦਾ, ਉਹ ਫਿਰ ਕਾਲ ਬੈਕ ਵੀ ਕਰੀ ਦੀ ਹੈ, ਰਿਸਪੌਂਡ ਵੀ ਕਰੀ ਦਾ। ਸਮ ਟਾਈਮਸ ਹੁੰਦਾ ਕਿ ਹਫਤਾ ਹਫਤਾ ਮੈਸੇਜ ਜਿਹੜਾ ਸੀਨ ਹੀ ਨਹੀਂ ਹੁੰਦਾ, ਉਹ ਇੰਨੇ ਹੁੰਦੇ ਨੇ ਮੈਸੇਜ।
ਇਸ ਗੱਲ ਦਾ ਜਿਹੜਾ ਜਵਾਬ ਹੈਗਾ ਨਾ, ਸਾਡੇ ਆਡੀਅੰਸ ਦੇਗੀ ਕਿ ਵੈਲਿਊਏਬਲ ਜਿਹੜਾ ਪਰਸਨ ਹੋਏਗਾ ਤੁਹਾਡੇ ਵਾਸਤੇ, ਤੁਸੀਂ ਉਹਦਾ ਫੋਨ ਨਹੀਂ ਵੀ ਚੁੱਕ ਸਕਦੇ, ਜਦੋਂ ਤੁਹਾਡੇ ਕੋਲ ਟਾਈਮ ਹੋਏਗਾ ਤੁਸੀਂ
ਸਰ, ਮੈਂ ਤੇ ਉਹਨਾਂ ਜਿਨ੍ਹਾਂ ਬੰਦਿਆਂ ਕੋਲੋਂ ਪੈਸੇ
ਜਿਹੜਾ ਵੈਲਿਊਏਬਲ ਬੰਦਾ ਤੁਹਾਡੇ ਵਾਸਤੇ ਨਹੀਂ ਹੋਏਗਾ, ਜਿਹਦੀ ਤੁਸੀਂ ਇੱਜ਼ਤ ਨਹੀਂ ਕਰਦੇ ਹੋਵੋਗੇ, ਉਹ ਭਾਵੇਂ ਤੁਹਾਨੂੰ 20-20 ਕਾਲਾਂ ਕਰੇ, ਤੁਸੀਂ ਇਗਨੋਰ ਹੀ ਕਰੋਗੇ। ਤੇ ਇਹ ਸਾਡੇ ਮੇਰੇ ਭਰਾ ਮੈਨੂੰ ਲਾਜ਼ਮੀ ਦੱਸਣਗੇ।
ਨਹੀਂ, ਇਹ ਚੀਜ਼ ਨਹੀਂ ਹੁੰਦੀ।
ਹੋਰ ਗੱਲ ਕਰਦੇ ਆਪਾਂ ਹੁਣ।
ਸਮ ਟਾਈਮ ਇਹ ਵੀ ਹੁੰਦਾ ਹੈ ਕਿ ਕਈ ਵਾਰੀ ਐਵੇਂ ਹੁੰਦਾ ਹੈ ਕਿ ਯਾਰ ਹੁਣ ਹਾਜੀ ਸਾਹਿਬ ਮਤਲਬ ਬਾਪੂ ਤੋਂ ਇੰਪੋਰਟੈਂਟ ਤੇ ਕੁਛ ਨਹੀਂ ਗੀ। ਸਮ ਟਾਈਮ ਤੇ ਉਹਨਾਂ ਦੀ ਕਾਲ ਵੀ ਜੇਹੜੀ ਉਹ ਮਿਸ ਹੋ ਜਾਂਦੀ ਏ, ਤੇ ਲੇਕਿਨ ਉਹ ਵੇਖੀ ਦੀ ਏ, 2 ਘੰਟਿਆਂ ਬਾਅਦ ਜਾ ਕੇ ਮੋਬਾਈਲ ਵੇਖਿਆ ਤੇ ਕਾਲ ਲੱਗੀ ਏ। ਫਿਰ ਜ਼ਾਹਰ ਏ ਕਿ ਰਿਪਲਾਈ ਤੇ ਉਹ ਕਰਨਾ ਏ, 2 ਘੰਟਿਆਂ ਬਾਅਦ ਫਿਰ ਕਾਲ ਬੈਕ ਤੇ ਕਰਨੀ ਏ। ਤੇ ਚੀਜ਼ਾਂ ਇਹ ਹੁੰਦੀਆਂ ਨੇ ਕਿ ਕਈ ਵਾਰੀ ਬੰਦੇ ਨੂੰ ਭੁੱਲ ਜਾਂਦਾ ਏ।
ਮੈਂ ਹੁਣ ਪ੍ਰੂਫ ਦਵਾਂ ਤੈਨੂੰ ਇੱਕ ਹੋਰ?
ਕਾਹਦਾ?
ਈਦ ਦੇ ਤੀਸਰੇ ਦਿਨ ਮੈਂ ਇਸ ਬੰਦੇ ਨੂੰ ਮੈਸੇਜ ਕੀਤਾ, ਮੈਂ ਕਿਹਾ ਜੱਟ ਸਾਹਿਬ ਜੇ ਫ੍ਰੀ ਹੋ ਤੇ ਦੱਸੋ, ਮੈਂ ਕਿਹਾ ਮੈਂ ਤੈਨੂੰ ਮਿਲਣ ਆਣਾ ਸੀ, ਫੈਮਿਲੀ ਦੇ ਨਾਲ ਆਣਾ ਸੀ ਨਾ, ਮੈਂ ਕਿਹਾ ਫੈਮਿਲੀ ਦੇ ਨਾਲ ਮਿਲਣ ਆਣਾ ਤੈਨੂੰ। ਉਹ ਅੱਜ ਵੀ ਇਸ ਬੰਦੇ ਨੇ ਰਿਪਲਾਈ ਨਹੀਂ ਕੀਤਾ ਮੈਨੂੰ ਮੈਸੇਜ ਤੇ।
ਸਰ, ਉਹ ਵੇਖ ਲਵੋ ਕਿ ਇਹਨੂੰ ਵੀ ਪਤਾ ਏ ਕਿ ਇਹਦੇ ਕੋਈ ਘਰ ਦੂਰ ਤੇ ਨਹੀਂ ਗਾ, ਦੋ ਘਰ ਛੱਡ ਕੇ ਤੇਰਾ ਘਰ ਏ। ਇਹਨੂੰ ਵੀ ਪਤਾ ਏ ਕਿ ਮੇਰੀ ਜਿਹੜੀ, ਨਹੀਂ, ਨਹੀਂ ਭਾਈ ਜਾਨ,
ਮੈਂ ਕਿਸੇ ਹੋਰ ਕੰਮ ਲਈ ਆਣਾ ਸੀਗਾ।
ਇੱਕ ਚੀਜ਼
ਪਤਾ ਹੀ ਲੈਣ ਆਣਾ ਸੀਗਾ।
ਕਿ ਉਹ ਇਹਨੂੰ ਵੀ ਪਤਾ ਏ ਕਿ ਬੇਗਮ ਮੇਰੀ ਦੀ ਤਬੀਅਤ ਜਿਹੜੀ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਮੈਂ ਤੇ ਉਹਦੀਆਂ ਹੀ ਹਲੇ ਮੋਹਰੇ ਮੂਹਰੇ ਸਿੱਧੇ ਕਰਵਾਉਂਦਾ ਫਿਰਨਾ ਵਾਂ। ਹਲੇ ਤੱਕ ਪੱਠੇ ਪੁੱਠੇ ਉਹ ਹੀ ਨਹੀਂ ਗੇ ਸਿੱਧੇ ਹੋਏ। ਤੇ ਉਹ ਸਿਚੁਏਸ਼ਨ ਜਿਹੜੀ ਏ ਬੜੀ ਹੋਈ ਸੀ।
ਪਾਣੀ ਪੂਣੀ ਲਾ ਪੱਠਿਆਂ ਨੂੰ, ਸਹੀ ਹੋ।
ਫਿਰ ਈਦ ਦੇ ਦਿਨਾਂ ਦੇ ਵਿੱਚ ਅਸੀਂ ਹੋਣਾ ਹੁੰਦਾ ਪਿੰਡ, ਮੋਸਟਲੀ ਪਿੰਡ ਹੀ ਹੋਈ ਦਾ। ਔਰ ਸਾਡਾ ਜਿੰਨੇ ਵੀ 3-4 ਦਿਨ, 5 ਦਿਨ ਹੋਏ ਨੇ, ਸਮਝ ਲੈ ਕਿ ਬਾਹਰ ਹੀ, ਘਰ ਹੀ ਉੱਧਰ ਜਾਂ ਕਦੀ ਉੱਧਰੋਂ ਦਾਵਤ ਆ ਗਈ, ਉੱਧਰ ਟੁਰ ਗਏ, ਉੱਧਰ ਟੁਰ ਗਏ। ਮਤਲਬ ਰੈਂਡਮਲੀ ਇਹ ਕਹਾਂਗਾ ਕਿ ਮੈਂ ਰਾਤ ਨੂੰ ਵੀ ਘਰ ਨਹੀਂ ਸ਼ਾਇਦ ਆਇਆ ਇਹਨਾਂ ਦਿਨਾਂ ਦੇ ਵਿੱਚ। ਤੇ ਉਹ ਫਿਰ ਤੇਰਾ ਮੈਸੇਜ ਆਇਆ ਸੀ ਕਿ ਘਰ ਹੋ ਕਿ ਨਹੀਂ, ਮਤਲਬ ਇਸ ਤਰ੍ਹਾਂ ਕਰਕੇ ਕੋਈ ਆਇਆ ਸੀ, ਲੇਕਿਨ ਫਿਰ ਮੈਂ ਕਿਹਾ ਸੀ ਚਲੋ ਯਾਰ, ਲੇਕਿਨ ਉਹ ਜਦੋਂ ਘਰ ਆਏ ਤੇ ਈਦ ਹੀ ਲੰਘ ਗਈ ਸੀ। ਫਿਰ ਤੁਸੀਂ ਆ ਜਾਣਾ ਤੇ ਤੂੰ ਵੈਸੇ ਵੀ ਭਾਬੀ ਤੁਸੀਂ ਆ ਜਾਂਦੇ ਹੋ, ਤੁਸੀਂ ਆ ਜਾਣਾ ਸੀ ਘਰ। ਕੋਈ ਆਪਣੇ ਘਰ ਦੇ ਵਿੱਚ ਇਹ ਤੇ ਨਹੀਂ ਕਿ ਪੁੱਛ ਕੇ ਆਉਣਾ ਜਾਂ ਸਪੈਸ਼ਲ ਕਾਲ ਕਰਕੇ ਆਉਣਾ। ਆਪਾਂ ਚੜ੍ਹਦੇ ਲਹਿੰਦੇ ਪਾਸੇ ਦੇ ਵਿੱਚ ਕਿੱਧਰ ਨੂੰ ਵੜ ਗਏ ਆਂ ਤੇ ਕਿੱਧਰ ਨੂੰ ਟੁਰ ਗਏ ਆਂ, ਹੈਂ।
ਬਸ ਚਲੋ, ਮੇਰੇ ਦਿਲ 'ਚ ਕੁਛ ਗੱਲਾਂ ਸੀਗੀਆਂ, ਕੁਛ ਸਾੜ ਸੀਗਾ, ਔਨ ਕੈਮਰਾ ਮੈਂ ਵੀ ਕੱਢ ਲਿਆ ਹੈਗਾ ਵਾ, ਓਦਾਂ ਤਾਂ ਤੂੰ ਸੁਣਦਾ ਨਹੀਂ ਹੋ।
ਆਫ ਕੈਮਰਾ ਵੀ ਕੱਢ ਲਊਗਾ।
ਅੱਗੇ ਪਿੱਛੇ ਕੀ ਇਹਨਾਂ ਕੋਈ ਵੀ ਗੱਲ ਕਰੋ ਤੇ ਉਹ ਛੱਪੜ ਛੱਪੜ ਲਾਣ ਲੱਗ ਪੈਂਦਾ। ਪਾਣੀ ਛੱਪੜ ਤੇ ਪਤਾ ਨਹੀਂ ਕੀ ਕੀ ਲੱਪੜ ਲੱਪੜ ਲੱਗਾ ਰਹਿੰਦਾ। ਆਫ ਕੈਮਰਾ ਤੇ
ਇਹ ਯਾਰਾਂ ਬੇਲੀਆਂ ਨਾਲ ਇਹੀ ਤੇ ਚੱਲਦਾ ਏ।
ਭਾਈ, ਆਫ ਕੈਮਰਾ ਤੇਰੇ ਨਾਲ ਗੱਲ ਕਰਨ ਲੱਗੇ ਬਹੁਤ ਡਰ ਲੱਗਦਾ।
ਆ ਲਓ, ਫੇਰ ਉਹਨੇ ਕੱਟੀ ਦੂਜੀ ਵਾਰੀ ਕਾਲ। ਹੁਣ ਕੀ ਉਹਨੂੰ ਕੀ
ਮੈਂ ਵੀ ਸਾਇਲੈਂਟ ਤੇ ਲਾ ਕੇ ਰੱਖਿਆ, ਮੇਰੀਆਂ ਵੀ ਆਉਂਦੀਆਂ।
ਪਰਲੇ ਕੋਲ ਕੀ ਮਤਲਬ ਕਿ ਉਹ ਜਿਹਦੀ ਕਾਲ ਆ ਰਹੀ ਉਹ ਸਾਈਕਲ ਵਾਲਾ ਏ, ਜਿਹੜਾ ਕਾਲ ਨਹੀਂ ਚੁੱਕਣ ਡਿਆ?
ਹੁਣ ਉਹਨੇ ਬਾਹਰ ਜਾ ਕੇ ਉਹਨੇ ਕਾਲ ਕਰਨੀ ਉਹਨੂੰ ਲਾਜ਼ਮੀ।
ਹੋ ਸਕਦਾ ਉਹਨੇ ਨਾ ਕਰਨੀ ਹੋਵੇ।
ਅੱਛਾ।
ਚਲੋ।
ਠੀਕ ਹੋ ਗਿਆ ਭਾਈ ਜਾਨ, ਤੁਸੀਂ
ਬਾਕੀ ਯਾਰ ਆਪਾਂ ਅਗਲੀ ਵੀਡੀਓ ਚ ਆਉਨੇ ਆਂ। ਲਹਿੰਦਾ ਚੜ੍ਹਦਾ ਪਾਸਾ ਦੁਨੀਆ ਵੇਖ ਹੀ ਲੈਂਦੀ ਆ। ਇਹ ਗੱਲਾਂ ਯਾਰਾਂ ਦੁਨੀਆ ਦੇ ਵਿੱਚ ਨਾਲ ਹੀ ਇਹ ਹਿੱਸਾ ਏ। ਕਈ ਬੰਦੇ ਮਤਲਬ, ਫੇਰ ਆ ਰਹੀ ਏ ਕਾਲ। ਚਲੋ ਆਪਾਂ <laughs> ਜਿਹੜਾ ਤੈਨੂੰ ਵੀ ਆ ਰਹੀ ਆ, ਵੇਖ ਲੈ, ਇਹ ਵੀ ਨਹੀਂ ਹੁਣ ਚੁੱਕਣ ਡਿਆ।
ਭਰਜਾਈ ਦੀ ਆ ਤੇਰੀ ਦੀ।
ਆਂਹਦਾ ਭਰਜਾਈ ਦੀ ਆ।
ਭਰਜਾਈ ਦੀ ਤੈਨੂੰ ਕਾਹਤੋਂ ਆ
ਮੈਂ ਕਿਹਾ ਤੇਰੀ ਭਰਜਾਈ ਦੀ ਬਾਬਾ।
ਉਹ ਪਠਾਨ ਨਹੀਂ ਹੁੰਦਾ ਇੱਕ ਪਠਾਨ?
ਮਾੜਾ ਮੇਰੀ ਭਰਜਾਈ ਕੀ ਕਾਲ ਤੁਮਕੋ ਕਿਉਂ ਆ ਰਹੀ ਹੈ?
ਲੜ ਪੈਂਦਾ ਵਾ, ਕਹਿੰਦਾ ਮੇਰੀ ਬੇਗਮ ਦੀ ਕਾਲ ਤੈਨੂੰ ਕਿਉਂ ਆ ਰਹੀ ਐ?
ਓਏ ਹੋਏ। ਚਲੋ ਜੀ, ਬਾਕੀ ਆਪਾਂ ਅਗਲੇ ਵੀਡੀਓ ਚ ਆਉਨੇ ਆਂ। ਆਹ ਵੇਖੋ, ਬਾਕੀ ਆ ਰਹੀ ਏ। ਨਹੀਂ ਚੁੱਕਣ ਡਿਆ ਇਹਨੂੰ, ਕਿਉਂ ਨਹੀਂ ਚੁੱਕਣ ਡਿਆ? ਪਤਾ ਏ ਕਿ ਕਈ ਵਾਰੀ ਨਹੀਂ ਚੁੱਕੀ ਜਾਂਦੀ ਕਾਲ ਯਾਰ।
ਬਾਅਦ ਚੋਂ ਕਰਨੀ ਆ।
ਓਕੇ ਜੀ, ਕਿਉਂਕਿ ਤੈਨੂੰ ਕਰਨੀ ਪੈਣੀ ਏ, ਉਸ ਤੋਂ ਬਗੈਰ ਸਰਨਾ ਵੀ ਨਹੀਂ ਗਾ ਤੇਰਾ।